Congress party, Congress party.
ਪੰਜਾਬ congress ਵੱਲੋਂ ਸੰਵਿਧਾਨ ਬਚਾਓ ਰੈਲੀ ਤਹਿਤ ਅੱਜ ਡੇਰਾ ਬਾਬਾ ਨਾਨਕ ਵਿੱਚ ਸੁਖਜਿੰਦਰ ਰੰਧਾਵਾ ਦੀ ਅਗਵਾਈ ਵਿੱਚ ਰੈਲੀ ਕਰੀ ਜਾ ਰਹੀ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸਮੁੱਚੀ ਲੀਡਰਸ਼ਿਪ ਅਤੇ ਕਾਂਗਰਸੀ ਆਗੂ ਪਹੁੰਚੇ ਹੋਏ ਹਨ। ਗੱਲਬਾਤ ਕਰਦੇ ਹਾਂ ਵੱਖ-ਵੱਖ ਆਗੂਆਂ ਨਾਲ ਅਤੇ ਸਮੁੱਚੀ ਲੀਡਰਸ਼ਿਪ ਨਾਲ।
ਉਹ ਸੰਵਿਧਾਨ ਬਚਾਓ ਸਭਾ ਦੇ ਸੰਬੰਧ ਵਿੱਚ ਅਸੀਂ ਆਏ ਹਾਂ। ਪੂਰੇ ਦੇਸ਼ ਭਰ ਦੇ ਵਿੱਚ ਸੰਵਿਧਾਨ ਬਚਾਓ ਸਭਾ ਹੋ ਰਹੀਆਂ। ਜਿਸ ਪ੍ਰਕਾਰ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਸਰਕਾਰਾਂ ਲੁੱਟਣਾ ਚਾਹੁੰਦੀਆਂ, ਡਰਾਉਣਾ ਚਾਹੁੰਦੀਆਂ, ਕਦੇ ਵਿਜੀਲੈਂਸ, ਕਦੇ ਈਡੀ, ਕਦੇ ਸੀਬੀਆਈ, ਕਦੇ ਇਨਕਮ ਟੈਕਸ, ਉਹਨਾਂ ਦੇ ਖਿਲਾਫ ਸੰਵਿਧਾਨ ਦਾ ਜਿਹੜਾ ਮੌਲਿਕ ਅਧਿਕਾਰ ਸੀਗਾ ਹਰ ਵਿਅਕਤੀ ਨੂੰ ਬਾਬਾ ਸਾਹਿਬ ਅੰਬੇਦਕਰ ਨੇ ਦਿੱਤਾ, ਉਹਦੇ ਤੋਂ ਲੋਕਾਂ ਨੂੰ ਸੁਚੇਤ ਕਰਨਾ ਹੈ ਔਰ ਕਹਿਣਾ ਹੈ ਤਕੜੇ ਰਹੋ, ਦੋ ਹਜ਼ਾਰ ਸਤਾਈ ਚ ਸਮਾਂ ਤੁਹਾਡਾ ਹੈ। ਜਿਨ੍ਹਾਂ ਲੋਕਾਂ ਨੇ ਸਾਨੂੰ ਇੱਕੀ ਦੀਆਂ ਇਕੱਤੀ ਪਾਵਾਂਗੇ, ਜਿਨ੍ਹਾਂ ਲੋਕਾਂ ਨੇ ਸਾਡੇ ਪੰਜਾਬ ਦੇ ਲੋਕਾਂ ਨਾਲ ਕਸ਼ਟ ਤੇ ਤਸ਼ੱਦਦ ਕੀਤਾ, ਉਹਨਾਂ ਨੂੰ ਮੋੜਵਾਂ ਜਵਾਬ ਆਉਣ ਵਾਲੇ ਸਮੇਂ 'ਚ ਅਸੀਂ ਦਿਆਂਗੇ ਔਰ ਚੱਲਣਾ ਪਏਗਾ।
ਸੰਵਿਧਾਨ ਦੀ ਗੱਲ ਕੀਤੀ ਗਈ ਔਰ ਸੰਵਿਧਾਨ ਨੇ ਤੁਹਾਨੂੰ ਹੱਕ ਦਿੱਤਾ ਔਰ ਅਹ, ਜਿਹੜਾ ਨਰਿੰਦਰ ਸਰੈਂਡਰ ਕਿਹਾ ਗਿਆ, ਤੁਸੀਂ ਕੀ ਮੰਨਦੇ ਹੋ ਕਿ ਇਹ ਸੰਬੰਧੀ ਜੀ ਨੇ ਨਰਿੰਦਰ ਸਰੈਂਡਰ ਕਿਹਾ?
ਹਾਂ, ਤੇ ਸੌ ਪਰਸੈਂਟ ਨਰਿੰਦਰ ਮੋਦੀ ਸਾਹਿਬ ਸਰੈਂਡਰ ਹੋ ਗਏ। ਅਮਰੀਕਾ ਕੌਣ ਹੁੰਦਾ ਸਾਡੇ ਵਿੱਚ ਦਖਲ ਦੇਣ ਵਾਲਾ? ਅਮਰੀਕਾ ਸੀਜ਼ ਫਾਇਰ ਦਾ ਐਲਾਨ ਕਰੇ, ਇਹ ਸਾਡੇ ਵਾਸਤੇ ਸ਼ਰਮਨਾਕ ਗੱਲ ਹੈ। ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਲਾ ਦੇਸ਼ ਹੈ। ਸੀਜ਼ ਫਾਇਰ ਨੇ ਕਿਹਾ ਮੈਂ ਅਮਰੀਕਾ, ਅਸੀਂ ਸੀਜ਼ ਫਾਇਰ ਕਰਾ ਰਹੇ ਹਾਂ। ਪਹਿਲਾਂ ਵੀ ਜੰਗਾਂ ਲੱਗੀਆਂ, ਟੁਕੜੇ ਟੁਕੜੇ ਪਾਕਿਸਤਾਨ ਦੇ ਕੀਤੇ, ਲੇਕਿਨ ਕਿਸੇ ਹੋਰ ਮੁਲਕ ਨੂੰ ਸਾਡੇ ਮੁਲਕ ਦੇ ਵਿੱਚ ਦਖਲ ਨਹੀਂ ਦੇਣ ਦਿੱਤਾ। ਠੀਕ ਕਿਹਾ ਮੋਦੀ ਸਾਹਿਬ ਨੇ, ਅਮਰੀਕਾ ਦੇ ਅੱਗੇ ਸਰੈਂਡਰ ਕਰ
ਬਸ ਸੰਵਿਧਾਨ ਬਚਾਓ ਰੈਲੀ ਜਿਹੜੀ ਆ ਉਹ ਇੱਥੇ ਡੇਰਾ ਬਾਬਾ ਨਾਨਕ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਵੱਲੋਂ ਕੀਤੀ ਗਈ ਆ ਔਰ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਅ, ਅ, ਸਾਡੇ ਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਸੀਐਲਪੀ ਲੀਡਰ ਉਹ ਪੂਰੇ ਪੰਜਾਬ ਦੇ ਵਿੱਚ ਜਾ ਰਹੇ ਆ, ਕਿਉਂਕਿ ਅ, ਸੈਂਟਰ ਸਰਕਾਰ ਜਿਹੜੀ ਉਹ ਸੰਵਿਧਾਨ ਨਾਲ ਛੇੜਛਾੜ ਕਰਨਾ ਚਾਹੁੰਦੀ ਆ। ਪਿਛਲੇ ਦਿਨੀ ਅ, ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਜੀ ਨੇ ਬੜਾ ਟਿੱਪਣੀ ਕੀਤੀ ਸੀ ਕਿ ਅੰਬੇਦਕਰ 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 ਚਾਰ ਦਾ ਚਾਰ ਪੰਜ ਵਾਰ ਕਹਿ ਕੇ, ਤੇ ਉਹਨਾਂ ਨੇ ਜੋ ਆਪਣੀ ਮਨਸ਼ਾ ਉਹ ਤੋਂ ਜ਼ਾਹਿਰ ਹੁੰਦੀ ਆ ਕਿ ਅ, ਉਹ ਸੰਵਿਧਾਨ ਨਾਲ ਛੇੜਛਾੜ ਕਰ ਸਕਦੇ ਆ, ਤੇ ਜਿਹਦੇ ਕਾਰਨ ਅਸੀਂ ਲੋਕਾਂ ਨੂੰ ਸਾਡੀ ਪਾਰਟੀ congress ਪਾਰਟੀ ਜਿਹੜੀ ਆ ਉਹ ਅਵੇਅਰ ਕਰ ਰਹੀ ਆ ਕਿ ਸਾਡਾ ਮੁਲਕ ਜਿਹੜਾ ਡੈਮੋਕ੍ਰੈਟਿਕ ਕੰਟਰੀ ਆ, ਸੰਵਿਧਾਨ ਨਾਲ ਚੱਲਦੀ ਆ ਤੇ ਸੰਵਿਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਸੰਵਿਧਾਨ ਦੇ ਕਾਰਨ ਹੀ ਅੱਜ ਹਰ ਇੱਕ ਬੰਦੇ ਨੂੰ ਚਾਹੇ ਉਹ ਇਲੈਕਸ਼ਨ ਲੜਨ ਦਾ ਮੌਕਾ ਮਿਲਦਾ, ਚਾਹੇ ਨੌਕਰੀ ਦੇ ਵਿੱਚ ਮੌਕਾ ਮਿਲਦਾ। ਉਹ ਸੰਵਿਧਾਨਿਕ ਤਾਕਤ ਹੈ ਕਿ ਬਰਾਬਰਤਾ ਦਾ ਜਿਹੜਾ ਸਾਰਿਆਂ ਨੂੰ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਹੋਇਆ, ਜਿਹੜਾ ਬੀਜੇਪੀ ਸਰਕਾਰ ਉਹਨਾਂ ਲੋਕਾਂ ਤੋਂ ਖੋਹਣਾ ਚਾਹੁੰਦੀ ਹੈ।
ਅ- ਅੱਜ ਦੇ ਮੌਕੇ ਤੇ ਤੁਸੀਂ ਇਹ ਰੈਲੀ ਜਿਹੜੀ ਕੀਤੀ ਹੈ ਔਰ ਤੁਸੀਂ ਇਹ ਗੱਲ ਕੀਤੀ ਹੈ ਉੱਪਰ ਕਿ ਮੌਕਾ ਆਉਣ ਦਿਓ ਤੇ ਅਸੀਂ ਜਿਹੜਾ ਅ, ਠੋਕਵਾਂ ਜਵਾਬ ਦਿਆਂਗੇ ਅ, ਪੰਜਾਬ ਸਰਕਾਰ ਦੇ ਲੋਕਾਂ ਨੂੰ।
ਦੇਖੋ, ਹਾਂ ਬਿਲਕੁਲ, ਦੇਖੋ ਗੱਲ ਇਹ ਆ ਕਿ ਅਸੀਂ ਮੈਂ ਇਹ ਵੀ ਨਾਲ ਕਿਹਾ ਕਿ ਪਹਿਲ ਕਦੇ ਨਹੀਂ ਕੀਤੀ, ਪਰ ਜੇ ਪੰਜ ਸਾਲ ਪਿੱਛੇ ਸਰਕਾਰ 'ਚ ਅਸੀਂ ਵੀ ਰਹੇ ਹਾਂ, ਅਸੀਂ ਕਿਸੇ ਨੂੰ ਤੰਗੀ ਨਹੀਂ ਦਿੱਤੀ, ਅਸੀਂ ਡਿਵੈਲਪਮੈਂਟ ਦੇ ਕੰਮ ਕੀਤੇ, ਡਿਵੈਲਪਮੈਂਟ ਦੇ ਕੰਮ ਕੀਤੇ, ਦੋਹਰੇ ਜਿੱਤ ਕੇ ਆ ਗਏ ਇੰਨੀ ਹਨੇਰੀ ਦੇ ਵਿੱਚ। ਪਰ ਗੱਲ ਇਹ ਆ ਕਿ ਜੇ ਕੋਈ ਅੱਜ ਸਾਡੇ ਵਰਕਰਾਂ ਨੂੰ ਸਰਕਾਰ ਤੰਗ ਕਰੂਗੀ, ਕਿਉਂਕਿ ਨਵੇਂ ਨਵੇਂ ਬਣੇ ਇਹਨਾਂ ਨੂੰ ਨਸ਼ਾ ਕਿ ਸ਼ਾਇਦ ਸਾਡੇ ਜੋ ਅਸੀਂ ਕਹਿੰਦੇ ਆ ਫੋਨ ਦੇ ਉੱਤੇ ਤੇ ਉਹ ਠਾਹ ਕਰਦਾ ਹੋ ਜਾਂਦਾ, ਪਰ ਜਿਨ੍ਹਾਂ ਨੇ ਪੁਰਾਣੀ ਸਿਆਸਤ ਕੀਤੀ ਹੋਵੇ, ਜਿਹੜੇ ਲੀਡਰਾਂ ਨੂੰ ਪਤਾ ਹੋਵੇ ਕਿ ਸਿਆਸਤ 'ਚ ਕਿਵੇਂ ਚੱਲੀਦਾ, ਉਹ ਐਡੀ ਦੂਰ ਤੱਕ ਪੰਗੇ ਨਹੀਂ ਲੈਂਦੇ। ਕਿਉਂਕਿ ਜਦੋਂ ਸਰਕਾਰ ਬਦਲਦੀ ਆ ਫਿਰ ਪਤਾ ਲੱਗਦਾ ਕਿ ਤੁਸੀਂ ਕਿੱਥੇ ਖੜੇ ਹੋ ਤੇ ਫਿਰ ਤੁਹਾਡੇ ਹੀ ਵਰਕਰਾਂ ਨੂੰ ਸਫਰ ਕਰਨਾ ਪੈਂਦਾ। ਜੀ ਅੱਜ ਸਾਡੇ ਵਰਕਰਾਂ ਨੂੰ ਕੋਈ ਤੰਗ ਕਰੂਗਾ ਤੇ ਅਸੀਂ ਫਿਰ ਕਿਹੜੀਆਂ ਚੂੜੀਆਂ ਪਾਈਆਂ ਨੇ? ਅਸੀਂ ਆਪਣੇ ਵਰਕਰਾਂ ਮਗਰ ਕਿਉਂ ਨਹੀਂ ਖੜਾਂਗੇ? ਜੇ ਅਸੀਂ ਉਹਨਾਂ ਮਗਰ ਨਹੀਂ ਖੜਨਾ ਤੇ ਫਿਰ ਉਹ ਸਾਡੇ ਨਾਲ ਕਿਉਂ ਤੁਰਨਗੇ? ਸੋ ਇਹ ਇੱਕ ਬੇਸਿਕ ਜੀ ਗੱਲ ਹੈ ਕਿ ਜੇ ਜਿਹੜਾ ਸਾਡੇ ਵਰਕਰ ਨੂੰ ਤੰਗ ਕਰੇਗਾ ਉਹਦਾ ਹਿਸਾਬ ਤੇ ਲਿਆ ਜਾਊ।
ਇੱਕ ਰਾਹੁਲ ਗਾਂਧੀ ਨੇ ਉਹਨਾਂ ਨੂੰ ਕਿਹਾ ਵਾ ਨਰਿੰਦਰ ਸਰੈਂਡਰ, ਤੁਸੀਂ ਇਸ ਗੱਲ ਨਾਲ ਸਹਿਮਤ?
ਹਾਂਜੀ,
ਨਰਿੰਦਰ ਸਰੈਂਡਰ ਕਿਹਾ ਵਾ, ਤੁਸੀਂ ਸਹਿਮਤ ਹੋ ਇਸ ਗੱਲ ਨਾਲ?
ਦੇਖੋ ਮੈਂ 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 ਰਾਹੁਲ ਗਾਂਧੀ ਜੀ ਤੇ ਜਿਹੜੀ ਵੀ ਗੱਲ ਕਹੀ ਹੈ, ਠੀਕ ਆ, ਗੱਲ ਉਹਨਾਂ ਦੇ ਕਿਸ ਸੰਦਰਭ ਚ ਕਹੀ ਆ, ਕਿਉਂਕਿ ਤੇਰਾਂ ਵਾਰ ਡੋਨਾਲਡ ਟਰੰਪ ਨੇ ਜਿਹੜੀ ਆ ਉਹ ਇਹ ਰਿਪੀਟ ਰੈਪੀਟੀਸ਼ਨ ਕਰਤੀ ਇਸ ਗੱਲ ਦੀ ਕਿ ਮੈਂ ਯੁੱਧ ਮੈਂ ਰੁਕਵਾਇਆ ਆ। ਹੁਣ ਮੈਂ ਰੀਸੈਂਟਲੀ ਕੱਲ੍ਹ ਦੇਖ ਰਿਹਾ ਸੀਗਾ ਕਿ ਉਹਨਾਂ ਨੇ ਕਿਹਾ ਕਿ ਟ੍ਰੇਡ ਦੀ ਜਿਹੜੀ ਸਾਡੀ ਹੁਣ ਗੱਲਬਾਤ ਸ਼ੁਰੂ ਹੋ ਗਈ ਆ, ਕਿਉਂਕਿ ਮੈਂ ਇਹਨਾਂ ਦਾ ਯੁੱਧ ਰੁਕਵਾਇਆ ਸੀ ਇਸ ਗੱਲ ਤੇ। ਤੇ ਸੋ ਤੁਸੀਂ ਸਮਝ ਸਕਦੇ ਹੋ ਵੀ ਸਾਡਾ ਮੁਲਕ ਜਿਹੜਾ ਕਿਸੇ ਦੀ ਇੰਟਰਫੇਰੈਂਸ ਬਰਦਾਸ਼ਤ ਨਹੀਂ ਕਰਦਾ। ਅੱਜ ਅੱਜ ਸਾਡੀ ਆਪੋਜੀਸ਼ਨ ਸਾਰੀ ਅਸੀਂ ਸੈਂਟਰ ਸਰਕਾਰ ਦੇ ਨਾਲ, ਬੀਜੇਪੀ ਨਾਲ ਖੜੇ ਹਾਂ, ਕਿਉਂਕਿ ਜਿੱਥੇ ਮੁਲਕ ਦੀ ਗੱਲ ਆ ਜਾਂਦੀ ਆ ਉੱਥੇ ਅਸੀਂ ਸਾਰੇ ਇੱਕ ਆ। ਰਾਜਨੀਤੀ ਚੱਲਦੀ ਰਹਿਣੀ ਆ, ਸਾਡੇ ਤੋਂ ਪਹਿਲਾਂ ਵੀ ਚੱਲਦੀ ਹੈ, ਅੱਗੇ ਵੀ ਚੱਲਣੀ ਹੈ, ਪਰ ਸਾਡਾ ਮੁਲਕ ਜਿਹੜਾ ਇੰਨਾ ਕੁ ਸਕਸ਼ਮ ਆ ਕਿ ਉਹ ਕਿਸੇ ਦੀ ਇੰਟਰਫੇਰੈਂਸ ਨਹੀਂ ਚੱਲ ਸਕਦਾ। ਕੁਐਸਚਨ ਮਾਰਕ ਇਸ ਚੀਜ਼ ਤੇ ਆ ਕਿ ਅਗੇਨ ਐਂਡ ਅਗੇਨ ਜਿਹੜਾ ਡੋਨਾਲਡ ਟਰੰਪ ਆ ਤੇਰਾਂ ਚੌਦਾਂ ਵਾਰੀ ਉਹਨੇ ਉਹ ਗੱਲ ਨੂੰ ਰੈਪੀਟੀਸ਼ਨ ਕੀਤੀ ਆ ਔਰ ਬੀਜੇਪੀ ਦੀ ਸਰਕਾਰ ਵੱਲੋਂ ਇਹਦੇ ਤੇ ਕੋਈ ਵੀ ਜਿਹੜੀ ਸਟੇਟਮੈਂਟ ਨਹੀਂ ਆ ਰਹੀ।
ਸੰਵਿਧਾਨ ਬਚਾਓ ਰੈਲੀ ਜਿਹੜੀ ਡੇਰਾ ਬਾਬਾ ਨਾਨਕ ਰੱਖੀ ਗਈ ਹੈ, ਲੋਕਾਂ ਨੇ ਬੜਾ ਉਤਸ਼ਾਹ ਵਿਖਾਇਆ, ਬੜਾ ਇਹਨਾਂ ਨੇ ਪਿਆਰ ਵਿਖਾਇਆ ਕਿ ਜੋ ਇੱਥੇ ਕਰ ਬੈਠੇ ਗਲਤੀ ਤੇ ਉਹਨੂੰ ਠੀਕ ਕਿੱਦਾਂ ਕਰਨਾ ਹੈ, ਸੈਂਟਰ ਵੱਲੋਂ ਵੀ ਤੇ ਸਰਕਾਰ ਵੱਲੋਂ ਵੀ। ਇੱਥੋਂ ਪੰਜਾਬ ਵੱਲੋਂ ਇੱਥੇ ਨਸ਼ਾ ਸ਼ਰੇਆਮ ਵੇਚਿਆ ਜਾ ਰਿਹਾ। ਮੈਂ ਤੇ ਲੋਕਾਂ ਤੇ ਹੈਰਾਨ ਹੁੰਦਾ ਹੈ ਕਿ ਇਹਨਾਂ ਦੀਆਂ ਅੱਖਾਂ ਖੁੱਲਣ ਕਿ ਜਿਹੜਾ ਤੁਸੀਂ ਬੰਦਾ ਬਣਾ ਬੈਠੇ ਹੋ ਐਮਐਲਏ, ਉਹਦਾ ਮੁੰਡਾ ਇੱਥੇ ਨਸ਼ਾ ਵੇਚ ਰਿਹਾ ਤੇ ਤੁਹਾਡੀਆਂ ਅੱਖਾਂ ਅਜੇ ਵੀ ਬੰਦ ਹੈ। ਤੇ ਇਹੋ ਜਿਹੇ ਦੁਸ਼ਟ ਨੂੰ ਇਹਨੂੰ ਭਜਾਓ, ਇਹ- ਇਹਦੇ ਖਿਲਾਫ ਕੁਝ ਕਰੋਗੇ ਤੇ ਤੁਹਾਡੇ ਮੁੰਡੇ ਬਚ ਜਾਣੇ ਨੇ। ਘਟਾਉਣਾ ਤੇ ਕੀ, ਨਸ਼ਿਆਂ ਵਿਰੁੱਧ ਜਿਹੜਾ ਯੁੱਧ ਹੈ ਇਹਨੇ ਤੇ ਹੋਰ ਵਧਾ ਛੱਡਿਆ। ਇਹਦੇ ਕੋਲੋਂ ਬਚ ਜਾਓ, ਸੰਵਿਧਾਨ ਆਪੇ ਬਚ ਜਾਊਗਾ।
ਰੈਲੀ ਹੋ ਰਹੀ ਹੈ ਡੇਰਾ ਬਾਬਾ ਨਾਨਕ 'ਚ, ਸੰਵਿਧਾਨ ਬਚਾਓ। ਇਹ ਬਹੁਤ ਜ਼ਰੂਰੀ ਸੀ, ਇਹਦੇ ਬਗੈਰ ਨਹੀਂ ਸਰਨਾ। ਜੇ ਨਾ ਕਰਾਂਗੇ ਤੇ ਸੰਵਿਧਾਨ ਸਾਡਾ ਖਤਮ ਹੋ ਜਾਣਾ, ਕਿਉਂਕਿ ਉਹ ਜਿਹੜੀ ਆਰਐਸਐਸ ਪਾਰਟੀ ਉਹ ਇਹ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ। ਸੰਵਿਧਾਨ ਨੂੰ ਬਚਾਉਣ ਦਾ ਤਰੀਕਾ ਇਹੋ ਹੀ ਕਿ ਸਾਨੂੰ ਰੈਲੀਆਂ ਕਰਨੀਆਂ ਪੈਣਗੀਆਂ। ਤੇ ਸਾਡੀ ਬਾਈ ਤਰੀਕ ਨੂੰ ਸਾਡੀ ਦੀਨਾਨਗਰ ਹਲਕੇ ਦੀ ਰੈਲੀ ਹੋ ਰਹੀ ਹੈ। ਅਸੀਂ ਗੁਰਦਾਸਪੁਰ ਤੋਂ ਆਏ ਹੋਏ ਹਾਂ।
ਵੇਖੋ ਜੀ, ਤੁਸੀਂ ਆਹ ਸਾਰਾ ਕੁਝ ਵੇਖਿਆ ਹੀ ਆ, ਜਿੰਨੀ ਦੁਨੀਆ ਇੰਨੀ ਗਰਮੀ ਦੇ ਵਿੱਚ ਇੰਨਾ ਹੁਮ ਹੁਮਾ ਕੇ ਲੋਕਾਂ ਦਾ ਪਹੁੰਚਣਾ ਜਿਹੜਾ ਨਾ ਬੜੀ ਵੱਡੀ ਗੱਲ ਆ, ਕਿਉਂਕਿ ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਪਹੁੰਚਿਆ ਹੈ। ਇਹ ਰੰਧਾਵਾ ਸਾਹਿਬ ਹੁਣਾਂ ਦਾ ਜਿਹੜਾ ਪਿਆਰ ਆ, ਇਹ ਸਮਝ ਲਓ ਵੀ ਇਹ ਠਾਠਾ ਮਾਰਦਾ ਪਿਆਰ ਉਹਨਾਂ ਦਾ ਲੋਕਾਂ ਦਾ ਆਇਆ ਵਾ। ਜਿਹੜੇ ਆ ਮੁਹਾਰੇ ਅੱਜ ਕੱਲ੍ਹ ਤੁਹਾਨੂੰ ਇਹ ਵੀ ਪਤਾ ਵਾ ਵੀ ਝੋਨੇ ਦਾ ਸੀਜ਼ਨ ਚੱਲਣ ਡਿਆ ਆ, ਲੋਕੀ ਜਿਹੜੇ ਆ ਬਹੁਤ ਜ਼ਿਆਦਾ ਕੰਮਾਂ ਦੇ ਵਿੱਚ ਬਿਜੀ ਹੋਣ ਦੇ ਬਾਵਜੂਦ ਵੀ ਜਿਹੜੀ ਇੰਨੀ ਵੱਡੀ ਸੰਖਿਆ ਵਿੱਚ ਆਉਣਾ ਆ, ਉਹ ਇੱਕ ਰਿਕਾਰਡ ਕਾਇਮ ਕਰਦਾ ਆ।
ਇਹ ਸਿਰਫ ਤੇ ਸਿਰਫ ਰੰਧਾਵਾ ਸਾਹਿਬ ਦੀ ਬਦੌਲਤ ਹੈ, ਕਿਉਂਕਿ ਉਹ ਲੋਕਾਂ ਦੇ ਨਾਲ ਜਾਂ ਹਲਕੇ ਵਾਸੀਆਂ ਨਾਲ ਜਿਹੜਾ ਪਿਆਰ ਕਰਦੇ ਆ, ਇਹ ਉਹਨਾਂ ਦੀ ਬਦੌਲਤ ਹੈ ਸਾਰਾ ਕੁਝ।
ਹੰਗਾਰਾ ਮਿਲਿਆ। ਸਾਰੇ ਲੋਕ ਜਿਹੜੇ ਕਾਂਗਰਸ ਦੇ ਪੱਖ 'ਚ ਨੇ। ਭਗਵੰਤ ਮਾਨ ਸਰਕਾਰ ਵੀ ਭੱਜਣ ਵਾਲੀ ਹੈ, ਭੱਜਦੀ ਨਜ਼ਰ ਨਹੀਂ ਆਉਣੀ। ਫਿਰ ਦੁਬਾਰਾ ਚੁ- ਚੁਟਕਲੇ ਬਣਾਏਗਾ ਦੁਬਾਰਾ ਜਾ ਕੇ।
ਗੁਰਦੀਪ ਰੰਧਾਵਾ ਲੱਭੇਗਾ ਨਹੀਂ ਇੱਥੇ, ਗੁਰਦੀਪ ਰੰਧਾਵਾ ਲੱਭੇਗਾ ਨਹੀਂ ਇੱਥੇ ਡੇਰਾ ਬਾਬਾ ਨਾਨਕ ਤੋਂ।
ਰੈਲੀ ਦਾ ਅੱਜ ਕੀ ਹੰਗਾਰਾ?
ਭਰਵਾਂ ਹੰਗਾਰਾ ਕਾਂਗਰਸ ਨੂੰ ਮਿਲਿਆ ਇੱਥੇ, ਜਿਹੜੀ ਵੱਡੀ ਜਿੱਤ ਰੰਧਾਵਾ ਸਾਹਿਬ ਜਿਹੜੀ ਪ੍ਰਾਪਤ ਕਰਨਗੇ। ਸਤਾਈ ਦੇ ਵਿੱਚ ਜਿਹੜੀ ਆ ਵੱਡੀ ਪ੍ਰਾਪਤ ਜਿੱਤ ਹੋਏਗੀ।
ਅੱਜ ਰੈਲੀ ਤੇ ਆਏ ਤੁਸੀਂ ਇੰਨੀ ਗਰਮੀ ਵਿੱਚ, ਤੇ ਕਿਹੋ ਜਿਹਾ ਹੰਗਾਰਾ ਸੀ ਰੈਲੀ ਦਾ?
ਬਹੁਤ ਵੱਡਾ ਹੰਗਾਰਾ ਸੀ। ਗਾਂਹ ਆਉਣ ਵਾਲੀ ਸਰਕਾਰ ਇਹ ਬਣੇ, ਅਸੀਂ ਵੀ ਚਾਹੁੰਦੇ ਹਾਂ ਵਧੀਆ ਸਰਕਾਰ ਇਹ ਇਹ ਗਾਂਹ ਸਹੂਲਤਾਂ ਦੇਗੀ ਸਾਰਿਆਂ ਨੂੰ। ਚੰਗੀ ਸਰਕਾਰ ਆ, ਸਾਰਿਆਂ ਨੂੰ ਇਹ ਸਰਕਾਰ ਬਣਾਉਣੀ ਚਾਹੀਦੀ ਆ, ਅਸੀਂ ਸਹਿਮਤ ਹਾਂ।
ਕਿਹੜਾ ਪਿੰਡ ਆਪਣਾ?
ਸ਼ਾਹਪੁਰ ਕਰਾਇਆ।
ਤੁਸੀਂ ਸ਼ਾਹਪੁਰ ਤੋਂ ਸਾਰੇ ਜਣੇ ਟਰੈਕਟਰ ਤੇ ਆਏ ਹੋ?
ਹਾਂਜੀ, ਦੋ ਟਰੈਕਟਰ ਲਿਆਂਦੇ ਜੀ ਅਸੀਂ, ਪੰਜ ਗੱਡੀਆਂ ਆਂਦੀਆਂ ਨੇ। ਗਰਮੀ
ਬਹੁਤ ਵੱਡਾ ਹੰਗਾਰਾ ਵਾ ਸਰਕਾਰ ਨੂੰ, ਸਤਾਈ ਚ ਆਉਣ ਵਾਲੀ ਸਰਕਾਰ ਇਹੋ ਹੀ ਆ।
ਅੱਜ ਸੰਵਿਧਾਨ ਬਚਾਓ ਰੈਲੀ ਦੇ ਹਲਕਾ ਡੇਰਾ ਬਾਬਾ ਨਾਨਕ ਵਿੱਚ ਕਿਹੋ ਜਿਹਾ ਹੰਗਾਰਾ ਮਿਲਿਆ?
ਅੱਜ ਸੰਵਿਧਾਨ ਬਚਾਓ ਰੈਲੀ ਜਿਹੜੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਹੱਕ ਦੇ ਵਿੱਚ ਇਹ ਹੋਈ ਸੀ। ਵੇਖੋ, ਤਪਦੀ ਗਰਮੀ ਦੇ ਵਿੱਚ ਛਿਆਲੀ ਡਿਗਰੀ ਟੈਂਪਰੇਚਰ ਆ, ਰੰਧਾਵਾ ਸਾਹਿਬ ਦਾ ਇਹ ਪਿਆਰ ਆ ਜਿਹੜਾ ਰੰਧਾਵਾ ਸਾਹਿਬ ਨੂੰ ਵਰਕਰਾਂ ਦਾ ਪਿਆਰ ਮਿਲਦਾ ਵਾ, ਉਹਨਾਂ ਦੀ ਬਦੌਲਤ ਅੱਜ ਤੁਸੀਂ ਵੇਖੋ ਦਸ ਹਜ਼ਾਰ ਤੋਂ ਵੱਧ ਵਰਕਰ ਜਿਹੜੇ ਪੰਡਾਲ ਦੇ ਵਿੱਚ ਹੁਮ ਹੁਮਾ ਕੇ ਪਹੁੰਚੇ ਆ ਤੇ ਇਹ ਵਰਕਰ ਉਡੀਕ ਰਹੇ ਆ ਕਿ ਕਦੋਂ ਇਲੈਕਸ਼ਨ ਦਾ ਆਗਾਜ਼ ਹੋਏ, ਕਦੋਂ ਵੋਟਾਂ ਦਾ ਵੋਟਾਂ ਪਾਉਣ ਦਾ ਟਾਈਮ ਮਿਲੇ, ਤਾਂ ਜੋ ਸਾਰੇ ਵਰਕਰ ਹੁਮ ਹੁਮਾ ਕੇ ਵੋਟਾਂ ਪਾ ਕੇ ਰੰਧਾਵਾ ਸਾਹਿਬ ਨੂੰ ਇੱਕ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਾਉਣ।
ਡੇਰਾ ਬਾਬਾ ਨਾਨਕ ਵਿੱਚ ਸੰਵਿਧਾਨ ਬਚਾਓ ਰੈਲੀ ਹੋਈ ਹੈ, ਕਿਹੋ ਜਿਹਾ ਹੰਗਾਰਾ ਮਿਲਿਆ ਲੋਕਾਂ ਨੂੰ?
ਅੱਜ ਸਾਡੀ ਜਿਹੜੀ ਆ ਬਲਾਕ ਪੱਧਰੀ ਰੈਲੀਆਂ ਜਿਹੜੀਆਂ ਚੱਲ ਰਹੀਆਂ ਕਾਂਗਰਸ ਪਾਰਟੀ ਦੀਆਂ, ਉਹਦੇ ਵਿੱਚ ਅੱਜ ਡੇਰਾ ਬਾਬਾ ਨਾਨਕ ਰੈਲੀ ਹੋਈ ਆ। ਇਸ ਵਿੱਚ ਲੋਕਾਂ ਦੇ ਵੱਲੋਂ ਆਪ ਮੁਹਾਰਾ ਜਿਹੜਾ ਸਹਿਯੋਗ ਮਿਲਿਆ ਵਾ। ਇਸ ਰੈਲੀ ਦੇ ਇਕੱਠ ਨੇ ਇੰਨੀ ਗਰਮੀ, ਕੰਮ ਦੇ ਦਿਨ ਔਰ ਇਸ ਤੋਂ ਬਾਅਦ ਐਤਵਾਰ ਹੋਣ ਕਰਕੇ, ਕਿਉਂਕਿ ਕ੍ਰਿਸਚਨ ਭਰਾ ਜਿਹੜੇ ਆ ਬਹੁਤ ਸਾਰੇ ਅਜੇ ਉਹ ਇਸ ਦਿਨ ਚਰਚ ਜ਼ਰੂਰ ਜਾਂਦੇ ਨੇ, ਇਹਦੇ ਬਾਵਜੂਦ ਵੀ ਉਹਨਾਂ ਲੋਕਾਂ ਵੱਲੋਂ ਇੰਨਾ ਵੱਡਾ ਜਿਹੜਾ ਇਕੱਠ ਕਰਨਾ, ਆਪ ਮੁਹਾਰਾ ਇਕੱਠ ਹੋ ਜਾਣਾ, ਇਹ ਦੱਸਦਾ ਵਾ ਕਿ ਲੋਕ ਆਪ ਸਰਕਾਰ ਦੀਆਂ ਜਿਹੜੀਆਂ ਪਾਲਸੀਆਂ ਵਾ ਉਹਨਾਂ ਤੋਂ ਬੁਰੀ ਤਰ੍ਹਾਂ ਤੰਗ ਆ ਚੁੱਕੇ ਆ ਤੇ ਉਹ ਇਸ ਸਰਕਾਰ ਨੂੰ ਬਦਲਣ ਦੇ ਲਈ ਬਹੁਤ ਉਤਾਵਲੇ।
ਵੇਖੋ, ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਬਹੁਤ ਹੀ ਵੱਡਾ ਤੇ ਬਹੁਤ ਹੀ ਇੱਕ ਉਤਸ਼ਾਹ ਦੇ ਨਾਲ ਜਿਹੜਾ ਲੋਕਾਂ ਨੇ ਇਸ ਰੈਲੀ ਦੇ ਵਿੱਚ ਸ਼ਿਰਕਤ ਕੀਤੀ ਆ, ਤੇ ਮੈਂ ਸਮਝਦਾ ਹਾਂ ਕਿ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਰਹਿਨੁਮਾਈ ਹੇਠ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਹੁੰਦਾ ਰਿਹਾ ਤੇ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਆਸ ਆ ਕਿ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਹੀ ਇੱਕ ਇਹੋ ਜਿਹੇ ਲੀਡਰ ਨੇ ਜਿਹੜੇ ਹਲਕਾ ਡੇਰਾ ਬਾਬਾ ਨਾਨਕ ਦੀ ਨੁਹਾਰ ਨੂੰ ਬਦਲ ਸਕਦੇ ਨੇ। ਤੇ ਨਾਲ ਦੀ ਨਾਲ ਹੀ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਬੜੇ ਹੀ ਸਾਫ਼ ਸ਼ਬਦਾਂ ਦੇ ਬੜੇ ਵਧੀਆ ਤਰੀਕੇ ਦੇ ਨਾਲ ਸਾਡੇ ਸੰਵਿਧਾਨ ਦੇ ਬਾਰੇ ਸਾਨੂੰ ਜਾਣੂ ਕੀਤਾ ਆ, ਤੇ ਜਿਹੜੀ ਉਹਨਾਂ ਦੀ ਇਹ ਰੈਲੀ ਆ, ਜਿਹੜੀ ਉਹਨਾਂ ਦੀ ਇਹ ਮੁਹਿੰਮ ਆ, ਮੈਂ ਸਮਝਦਾ ਇਹ ਇੱਕ ਬਹੁਤ ਹੀ ਕਾਮਯਾਬ ਰੂਪ ਫੜ ਰਹੀ ਆ। ਇਸ ਦੇ ਨਾਲ ਹੀ ਮੈਂ ਸਾਰੇ ਪੰਜਾਬ ਦੇ ਸਾਰੇ ਹਲਕਿਆਂ ਦੇ ਵਿੱਚ ਜਦੋਂ ਤੱਕ ਇਹ ਰੈਲੀ ਹੋਣੀ ਆ, ਉਦੋਂ ਤੱਕ ਮੈਨੂੰ ਲੱਗਦਾ ਆ ਕਿ ਆਮ ਸਰਕਾਰ ਦੀਆਂ ਅੱਖਾਂ ਖੁੱਲ੍ਹ ਜਾਣੀਆਂ ਆ ਕਿ ਕਾਂਗਰਸ ਜਿਹੜੀ ਆ ਉਹ ਬਹੁਤ ਹੀ ਇੱਕ ਵੱਡੇ ਬਹੁਮਤ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਬਣਾਏਗੀ। ਇੱਕ ਕਾਮਯਾਬ ਜਿਹੜੀ ਆ ਲੀਡਰਸ਼ਿਪ ਉਹ ਸਾਰੀ ਸਾਡੀ ਜਿਹੜੀ ਸਾਹਮਣੇ ਆਊਗੀ।
ਬਹੁਤ ਵਧੀਆ ਹੰਗਾਰਾ ਮਿਲਿਆ। ਇੰਨੇ ਕੰਮ ਕਰਦੇ ਦਿਨ ਦੁਨੀਆ ਨੂੰ ਬਹਿਣ ਨੂੰ ਜਗ੍ਹਾ ਨਹੀਂ ਮਿਲਦੀ ਕਿਤੇ ਮਿਲੀ। ਇਦਾਂ ਜਿੱਦਾਂ ਹੜ੍ਹ ਆਇਆ, ਰੰਧਾਵਾ ਸਾਹਿਬ ਨਾਲ ਪਿਆਰ ਹੀ ਬੜਾ ਦੁਨੀਆ ਦਾ। ਇਹ ਪਰਿਵਾਰ ਨਾਲ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ ਚੱਲਣ ਡਈਆਂ ਜਿਹੜੀਆਂ।
ਤੁਸੀਂ ਕਿੰਨੇ ਜਾਣੇ ਆਏ?
ਅਸੀਂ ਅਠਾਈ ਉਨੱਤੀ ਜਣੇ ਆਏ ਹਾਂ ਗੱਡੀ 'ਚ, ਕੋਟ ਮੌਲਵੀ ਤੋਂ।
ਕਿਹੜਾ ਪਿੰਡ ਆਪਣਾ?
ਕੋਟ ਮੌਲਵੀ ਤੋਂ।